Snow Music Studio.
ਦੋਵੇਂ ਥੱਲੇ ਰਹੋ।
Snow Music Studio. Snow Music Studio. Snow Music Studio.
ਜੀ ਆ ਜਾਓ, ਮੇਰੇ ਨਾਲ ਆ ਜਾਓ।
Snow Music Studio.
ਸਾਹਮਣੇ ਦੇਖੋ।
ਹਾਂਜੀ।
Snow Music Studio. Snow Music Studio. Snow Music Studio.
Sir, ਉਹ ਕਿਹੜੇ ਨੇ ਸਰ?
Studio.
ਹੱਕ ਨੂੰ ਕੱਟੇ ਹੋਏ ਨੇ ਸਾਡੇ ਨੂੰ।
Snow Music Studio. Snow Music Studio.
1/4/4/21 ਨੂੰ ਆਪਣੇ ਨਿਊਜ਼ਪੇਪਰ ਦਾ ਕੰਮ ਕਰਦਾ ਥਾਣਾ ਚੰਨੋ ਵਿਖੇ, ਤੇ ਉਹ ਆਪਣਾ ਕੰਮ ਛੱਡ ਕੇ ਜਦੋਂ ਘਰ ਵਾਪਸ ਆ ਰਿਹਾ ਸੀ ਰਾਤ ਨੂੰ, ਤਾਂ ਇਹਨਾਂ ਨੇ ਪੰਜ ਵਿਅਕਤੀ, ਆਪਣੇ ਤਿੰਨ ਵਿਅਕਤੀ, ਜਿਨ੍ਹਾਂ ਵਿੱਚ ਸ਼ੈਂਟੀ ਸ਼ਰਮਾ ਸਨ of Budhram Sharma ਵਾਸੀ ਗਾਜੇਵਾਸ ਤੇ ਅੰਮ੍ਰਿਤਪਾਲ ਸਿੰਘ ਅਤੇ ਰਵਿੰਦਰ ਸਿੰਘ ਏਲੀਅਸ ਰਵੀ ਮੂਸੇ ਵਾਲਾ, ਇਹਨਾਂ ਕੋਲ ਇੱਕ ਮੋਟਰਸਾਈਕਲ ਸੀ ਸਪੋਰਟਸ ਵਾਲਾ। ਇਹਨਾਂ ਨੇ ਉਹਦੇ ਵਾਰਦਾਤ ਕਰਕੇ ਤੇ ਪੈਸੇ ਤੇ ਮੋਬਾਈਲ ਖੋਹ ਲਿਆ ਸੀ, ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ 63 ਮਿਤੀ 4 20/4/21 ਅੰਡਰ ਸੈਕਸ਼ਨ 394, 323, 34 IPC BNS Bhawanigarh ਦਰਜ ਕੀਤਾ ਗਿਆ ਸੀ ਤੇ ਹੰਸਰਾਜ ਪੁੱਤਰ ਨੰਦ ਲਾਲ ਦੀ ਨਿਸ਼ਾਨਦੇਹੀ ਤੇ ਉਹਦੀ ਸ਼ਰਾਫਤ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ। ਤੇ ਦੂਜਾ ਮੁਕੱਦਮਾ ਸੀ ਸਾਡੇ ਕੋਲ ਇਸ ਮਿਤੀ 22-23 ਮਾਰਚ ਦੀ ਗੱਲ ਹੈ। ਇਹ ਆਪਣੇ ਪਟਿਆਲਾ ਰੋਡ ਤੇ, ਚੰਨੋ ਤੋਂ ਪਟਿਆਲਾ ਰੋਡ ਜਾਂਦੇ ਆ, ਏਸਰ ਪੰਪ ਹੈ ਪੈਟਰੋਲ ਪੰਪ, ਇਸ ਤੇ ਰਾਤ ਨੂੰ ਕਰੀਬ 11:30 ਵਜੇ ਪੰਜ ਨੌਜਵਾਨ ਜਿਨ੍ਹਾਂ ਕੋਲ ਆਲਟੋ ਕਾਰ ਸੀ ਰੰਗ ਸਿਲਵਰ, ਇਹ ਪੰਪ ਤੇ ਗਏ। ਇਹਨਾਂ ਪੰਪ ਤੋਂ ਨਕਦੀ ਖੋਹੀ ਅਤੇ ਉੱਥੋਂ ਜਿਹੜੇ ਕੈਮਰੇ ਡੀਵੀਆਰ ਤੇ ਸੀਪੀਯੂ ਚੱਕ ਕੇ ਲੈ ਗਏ ਸੀ, ਕੈਮਰੇ ਤੋੜ ਗਏ ਸੀ ਤੇ ਉਹਦੇ ਨਾਲ ਵਾਲੀ ਜਿਹੜੇ ਹੈ ਉਹ 1 ਲੀਟਰ ਦੇ ਪਾਊਚ ਸੀ, ਉਹ ਲੈ ਗਏ ਸੀ ਚੱਕ ਕੇ, ਜਿਨ੍ਹਾਂ ਨੂੰ ਅਸੀਂ ਪੰਜਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ ਇੱਕ ਕੁਲਵਿੰਦਰ ਸਿੰਘ ਉਰਫ ਗੱਗੂ ਸੇਮਾ ਕਲਾਂ ਥਾਣਾ ਨਥਾਣਾ, ਦੂਜਾ ਨਰਿੰਦਰ ਸਿੰਘ ਉਰਫ ਰਵੀ ਵਾਸੀ ਆਨੰਦਗੜ੍ਹ ਥਾਣਾ ਲੱਖੇਵਾਲੀ, ਤੀਜਾ ਰਜਿੰਦਰ ਸਿੰਘ ਉਰਫ ਸੋਨੂ ਭੁੱਲਰ ਵਾਸੀ ਡੂਮਛੇੜੀ ਮੋਰਿੰਡਾ, ਚੌਥਾ ਧਰਮਿੰਦਰ ਕੁਮਾਰ ਵਾਸੀ ਰਾਮਪੁਰਾ ਮੰਡੀ ਥਾਣਾ ਸਿਟੀ ਰਾਮਪੁਰਾ ਬਠਿੰਡਾ ਤੇ ਪੰਜਵਾਂ ਸੁਖਜਿੰਦਰ ਸਿੰਘ ਉਰਫ ਸੁੱਖਾ ਵਾਸੀ ਬੁਰਜ ਥਾਣਾ ਮੌੜ ਕਲਾਂ, ਮੌੜ ਹਾਲ ਨੇੜੇ ਪੁਰਾਣਾ ਖੂਹ ਸੰਗਤ ਮੰਡੀ। ਇਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਤੇ ਮੁਕੱਦਮਾ ਨੰਬਰ 45 ਮਿਤੀ 23/3/21 ਅੰਡਰ ਸੈਕਸ਼ਨ 379 ਬੀ, 395, 427 IPC, 2554 59 arm act ਥਾਣਾ ਭਵਾਨੀਗੜ੍ਹ। ਇਹ ਆਪਣੇ ਪ੍ਰੇਮ ਸਿੰਘ ਸਨ of Gian Singh ਵਾਸੀ ਸਦਰਪੁਰਾ ਪਟਿਆਲਾ ਦੇ ਬਿਆਨ ਤੇ ਦਰਜ ਰਜਿਸਟਰ ਕੀਤਾ ਸੀ। ਤੇ ਤੀਜਾ ਸਾਡੇ ਕੋਲ ਰਾਤ ਕਰੀਬ ਇੱਕ ਸ਼ੱਕੀ ਵਹੀਕਲ ਦੀ ਚੈੱਕ ਕਰ ਰਹੇ ਸੀ, ਨਾਕੇ ਲਾਇਆ ਹੋਇਆ ਸੀ, ਆਪਣੇ ਸਮਾਣਾ ਸਾਈਡ ਤੋਂ ਥੰਮਣ ਵਾਲਾ ਪੁਲ ਦੇ ਲਾਗੇ ਇੱਕ ਕਾਰ ਈਓਨ PB 26 G 4566, ਇਹਨੂੰ ਸਰਚ ਤਲਾਸ਼ੀ ਲਈ, ਇਹਦੇ ਵਿੱਚੋਂ 20 ਪੇਟੀਆਂ ਸ਼ਰਾਬ ਦੀਆਂ ਮਿਲੀਆਂ ਤੇ ਇਹ ਜਿਹੜੇ ਵਿੱਚ ਸਵਾਰ ਸੀ ਉਹਨਾਂ ਚੋਂ ਇੱਕ ਮੁਕੇਸ਼ ਮਹਿਤਾ ਸਨ of Suresh Mehta, ਦੂਸਰਾ ਹੈਗਾ ਸੀ ਅਮਰਤ ਢਿੰਗੜਾ ਸਨ of Omprakash, ਦੋਨੋਂ ਜਿਹੜੇ ਆ ਉਹ ਖੰਨਾ ਦੇ ਰਹਿਣ ਵਾਲੇ ਨੇ। ਹਰਿਆਣਾ ਤੋਂ ਇਹ ਜਿਹੜੀ ਹੈ ਫਸਟ ਚੁਆਇਸ ਜਿਹੜੀ ਸ਼ਰਾਬ ਲੈ ਕੇ ਆਏ ਸੀ, ਜਿਨ੍ਹਾਂ ਤੇ ਮੁਕੱਦਮਾ ਨੰਬਰ 66 ਮਿਤੀ 23 421 ਅੰਡਸ਼ਾਇ 61 78 ਐਕਸਾਈਜ਼ ਐਕਟ ਦਾ ਦਰਜ ਰਜਿਸਟਰ ਕੀਤਾ।
ਕੁੱਲ ਸਾਰੇ ਕੇਸਾਂ 'ਚ ਕਿੰਨੇ ਮੁਜਰਮ ਜਿਹੜੇ ਗ੍ਰਿਫਤਾਰ ਹੋਏ ਨੇ?
ਇਹਨਾਂ ਭੈੜੇ ਅਨਸਰਾਂ ਦੀ ਵਿੱਢੀ ਮਿਹਨਤ ਦੇ ਤਹਿਤ ਅੱਜ ਅਸੀਂ 10 ਵਿਅਕਤੀ ਜਿਹੜੇ ਹੈ, ਉਹ ਗ੍ਰਿਫਤਾਰ ਕਰਕੇ ਅਸੀਂ ਕੋਰਟ 'ਚ ਭੇਜ ਰਹੇ ਹਾਂ, ਜਿਨ੍ਹਾਂ 'ਚ ਦੋ ਸ਼ਰਾਬ ਵਾਲੇ ਨੇ ਤੇ 8 ਲੁੱਟਾਂ ਖੋਹ ਵਾਲੇ ਨੇ।
ਇਹ ਜਿਹੜੇ ਲੁੱਟਾਂ ਖੋਹਾਂ ਵਾਲੇ ਨੇ, ਪਹਿਲਾਂ ਵੀ ਕਿਸੇ ਇਹਨਾਂ ਤੇ ਪਰਚੇ ਪੁਰਚੇ ਦਰਜ ਨੇ ਜਾਂ ਕੀ ਹੈ ਜੀ?
ਹਾਂ, ਬਿਲਕੁਲ ਦਰਜ ਨੇ ਜੀ। ਇਹਨਾਂ ਚੋਂ ਜਿਹੜਾ ਆਪਣੇ ਨਿਜ਼ਾਮਪੁਰ ਏਰੀਏ 'ਚ ਵਾਰਦਾਤ ਕੀਤੀ ਹੈ, ਉਹ 'ਚ ਜਿਹੜਾ ਮੇਨ ਹੈ ਉਹ ਸੈਂਟੀ ਸ਼ਰਮਾ, ਉਹ ਗਾਜੀਆਬਾਦ ਦਾ ਰਹਿਣ ਵਾਲਾ ਹੈ। ਉਹਨਾਂ ਨੇ ਇਸ ਨਿਜ਼ਾਮਪੁਰ ਦੇ ਨਾਲ ਨਾਲ ਹੀ ਇੱਥੋਂ ਪਟਿਆਲਾ ਰੋਡ ਸਮਾਣੇ 'ਚ ਵੀ ਲੁੱਟਾਂ ਖੋਹ ਕੀਤੀ।
ਠੀਕ।
ਪੈਟਰੋਲ ਪੰਪ ਲੁੱਟਣ ਦੇ ਕਾਫੀ
ਜਿਹੜੇ ਪੈਟਰੋਲ ਪੰਪ ਲੁੱਟੇ ਹੈ, ਇਹਨਾਂ ਦੇ ਕਾਫੀ ਮੁਕੱਦਮੇ ਦਰਜ ਨੇ ਤੇ ਮੋਹਾਲੀ ਵੀ ਦਰਜ ਨੇ, ਬਠਿੰਡੇ ਵੀ ਦਰਜ ਨੇ।
ਠੀਕ, ਓਕੇ।